ਕੀ ਰਵਿਦਾਸ ਮਹਾਰਾਜ ਜੀ ਨੂੰ ਗੁਰੂ ਕਾ ਕੇ ਸੰਬੋਧਿਤ ਕੀਤਾ ਜਾਵੇ ਭਗਤ ਕਾ ਕੇ ਸੰਬੋਧਿਤ ਕੀਤਾ ਜਾਵੇ ਜਾਂ ਫਿਰ ਕੁਝ ਹੋਰ ਕਿਹਾ ਜਾਵੇ ਸੰਤ ਕਿਹਾ ਜਾਵੇ ਉਹ ਕਿਸੇ ਕੁਸ਼ੇਸ਼ ਵਰਗ ਦੇ ਹੈ ਹੀ ਨਹੀਂ ਸਮ ਉਹ ਸਮੁੱਚੀ ਮਾਨਵਤਾ ਦੇ ਸਨ ਰਵਿਦਾਸ ਮਹਾਰਾਜ ਜੀ ਤਸਵੀਰ ਜਿਹੜੀ ਸਭ ਤੋਂ ਵੱਧ ਪ੍ਰਚਲਿਤ ਹੈ ਉਹਨਾਂ ਦੇ ਹੱਥ ਦੇ ਵਿੱਚ ਮਾਲਾ ਹੈ ਮੱਥੇ ਤੇ ਤਿਲਕ ਹੈ ਉਹ ਤਸਵੀਰ ਕਿੰਨੀ ਕੋ ਅਥੈਂਟਿਕ ਹੈ ਕੀ ਗੁਰੂ ਰਵਦਾਸ ਜੀ ਦੀ ਗੁਰਨਾਨਕ ਦੇਵ ਜੀ ਨਾਲ ਕੋਈ ਮੁਲਾਕਾਤ ਹੋਈ ਜੇ ਤੁਸੀਂ ਉਹਨਾਂ ਦੇ ਵਿਚਾਰ ਤਾਂ ਨਹੀਂ ਮੰਨੋਗੇ ਤਾਂ ਉਹ ਤਸਵੀਰ ਨੂੰ ਮਤਲਬ ਕਿ ਨਤਮਸਕ ਹੋਣ ਦਾ ਕੋਈ ਲਾਭ ਨਹੀਂ ਹੈਗਾ ਕਮਾਲ ਦੀ ਗੱਲ ਇਹ ਹੈ ਕਿ ਸਮੁੱਚੀ ਗੁਰੂਦਾਸ ਬਾਣੀ ਦੇ ਵਿੱਚ ਇੱਕ ਵੀ ਸ਼ਬਦ ਅਜਿਹਾ ਨਹੀਂ ਜਿਹੜਾ ਕਿ ਕਿਸੇ ਦਾ ਦਿਲ ਦਿਖਾਉਣ ਵਾਲਾ ਹੋਵੇ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਰ ਜਿਹੜਾ ਬਾਣੀਕਾਰ ਹੈਗਾ ਗੁਰੂ ਦੀ ਪਦਵੀ ਰਖਦਾ ਪੜਿਆ ਗੁਣੀਆਂ ਨਾਮ ਸਤ ਸੁਣੀਆਂ ਅਨਪੋਖ ਭਉ ਨ ਦਰਸਾ ਹਾਂਜੀ ਤੇ ਇੱਥੇ ਉਹ ਪਤਾ ਲੱਗਦਾ ਕਿ ਉਹ ਪੜੇ ਵੀ ਸਨ ਗੁਣੇ ਹੋਈ ਸਨ ਸੰਸਾਰ ਭਾਦੇ ਵਿੱਚ ਜਿੰਨੇ ਲੜਾਈ ਝਗੜੇ ਖੋਰੇ ਨੇ ਉਹਨਾਂ ਸਾਰੇ ਲੜਾਈ ਝਗੜਿਆਂ ਦਾ ਅਗਰ ਕੋਈ ਮੈਂ ਸਮਦਾ ਸਮਾਧਾਨ ਮਿਲ ਸਕਦਾ ਤਾਂ ਬੇਗੰਪਰਾ ਸ਼ਬਦ ਵਿੱਚ ਜੋ ਮਾਰਗਦਰਸ਼ਨ ਕੀਤਾ ਗਿਆ ਗੁਰੂ ਦਾਸ ਜੀ ਮਹਾਰਾਜ ਤੋਂ ਉਹਨੂੰ ਬੇਸ ਬਣਾ ਕੇ ਇਹ ਸਾਰੇ ਝਗੜੇ ਖਤਮ ਕੀਤੇ ਜਾ ਸਕਦੇ ਨੇ ਇਹ ਇਹ ਉਹ ਮਤਲਬ ਠੀਕ ਪਸੰਦ ਵਿੱਚ ਪਹਿਲਾਂ ਤਾਂ ਆਪ ਸਮਝੋ ਕੋ ਸਾਡੀ ਇਹ ਹੁੰਦਾ ਕਿ ਅਸੀਂ ਸਿਰਫ ਮਤਲਬ ਕਿ ਉਹ ਪੜ੍ਹਦੇ ਆ ਸੁਣਦੇ ਆ ਪਰ ਮੰਨਦੇ ਨਹੀਂ ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਅਸੀਂ ਆਪਣੇ ਗੁਰੂਆਂ ਦੀ ਬਾਣੀ ਤੋਂ ਜੀਵਨ ਜਾਚ ਸਿੱਖਦੇ ਆ ਗੁਰੂਆਂ ਦੀ ਗੁਰਬਾਣੀ ਸਾਨੂੰ ਦੱਸਦੀ ਹੈ ਕਿ ਚੰਗਾ ਜੀਵਨ ਕਿਵੇਂ ਜੀਵਿਆ ਜਾਵੇ ਤਾਂ ਉਹਨਾਂ ਗੁਰੂਆਂ ਬਾਰੇ ਵੀ ਸਾਨੂੰ ਜ਼ਰੂਰ ਜਾਨਣਾ ਚਾਹੀਦਾ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਆ ਰਿਹਾ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਆਪਾਂ ਉਹਨਾਂ ਬਾਰੇ ਉਹਨਾਂ ਦੀਆਂ ਰਚਨਾਵਾਂ ਬਾਰੇ ਕੁਝ ਉਹਨਾਂ ਬਾਰੇ ਜੋ ਧਾਰਨਾਵਾਂ ਨੇ ਉਹਨਾਂ ਬਾਰੇ ਗੱਲਬਾਤ ਕਰਾਂਗੇ ਸਾਡੇ ਨਾਲ ਰਹਿਣਗੇ ਪ੍ਰੋਫੈਸਰ ਜਸਵੀਰ ਸਿੰਘ ਸਾਵਰ ਜੀ ਜੋ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਰਿਟਾਇਰ ਹੋਏ ਨੇ ਔਰ ਫਾਊਂਡਰ ਚੇਅਰਮੈਨ ਵੀ ਨੇ ਗੁਰੂ ਰਵਿਦਾਸ ਸ਼ੇਰ ਜੀ ਦੇ ਸਰ ਸਵਾਗਤ ਹੈ ਜੀ ਬਹੁਤ-ਬਹੁਤ ਮਿਹਰਬਾਨੀ ਜੀ ਤੁਸੀਂ ਉਦਮ ਕੀਤਾ ਕਿ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਜੀਵਨ ਤੇ ਦਰਸ਼ਨ ਨੂੰ ਦੁਨੀਆ ਤੱਕ ਪਹੁੰਚਾਉਣ ਦਾ ਇਹ ਉੱਪਰ ਵਾਲਾ ਜਿਹੜਾ ਕੀਤਾ ਮੈਂ ਇਸ ਕਰਦੀ ਤੁਹਾਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਨਾ ਜੀ ਬਹੁਤ-ਬਹੁਤ ਧੰਨਵਾਦ ਜੀ ਆਪਾਂ ਗੱਲਬਾਤ ਸ਼ੁਰੂ ਕਰਦੇ ਆ ਤੁਸੀਂ ਗੁਰੂ ਰਵਦਾਸ ਜੀ ਬਾਰੇ ਕਾਫੀ ਰਿਸਰਚ ਕੀਤੀ ਆ ਜੀ ਪੰਜ ਕਿਤਾਬਾਂ ਵੀ ਲਿਖ ਚੁੱਕੇ ਹੋ ਹਾਂਜੀ ਸਿੱਖ ਜਗਤ ਦੇ ਵਿੱਚ ਇੱਕ ਸਵਾਲ ਜ਼ਰੂਰ ਉੱਠਦਾ ਜੀ ਕਈ ਵਾਰ ਕਿ ਰਵਦਾਸ ਮਹਾਰਾਜ ਜੀ ਨੂੰ ਗੁਰੂ ਕਾ ਕੇ ਸੰਬੋਧਿਤ ਕੀਤਾ ਜਾਵੇ ਭਗਤ ਕਾ ਕੇ ਸੰਬੋਧਿਤ ਕੀਤਾ ਜਾਵੇ ਜਾਂ ਫਿਰ ਕੁਝ ਹੋਰ ਕਿਹਾ ਜਾਵੇ ਸੰਤ ਕਿਹਾ ਜਾਵੇ ਤੁਹਾਡਾ ਕੀ ਮੰਨਣਾ ਹੈ ਦੇਖੋ ਇਹ ਜਿਹੜਾ ਹੈ ਨਾ ਸਵਾਲ ਹੈਗਾ ਮੈਂ ਸਮਝ ਬਹੁਤ ਹੀ ਬੇਲੋੜਾ ਹੈ ਐਕਚੁਅਲੀ ਇਹ ਸਾਡੀ ਸੋਚ ਦਾ ਜਿਹੜਾ ਇੱਕ ਪ੍ਰਤੀਕਰਮ ਹੈ ਕਿ ਕੁਝ ਲੋਕਾਂ ਦਾ ਇਹ ਖਿਆਲ ਆ ਕਿ ਗੁਰੂਦਾਸ ਸਿੰਘ ਮਹਾਰਾਜ ਨੂੰ ਜੇਕਰ ਗੁਰੂ ਕਵਾਂਗੇ ਤਾਂ ਉਹ ਬਹੁਤ ਮਹਾਨ ਹੋਣ ਨੇ ਤੇ ਕੁਝ ਇਹ ਕਹਿੰਦੇ ਨਹੀਂ ਕਿਉਂਕਿ ਉਸ ਸਮੇਂ ਦੇ ਵਿੱਚ ਉਹਨਾਂ ਦਾ ਜਿਹੜਾ ਨਾਮ ਪ੍ਰਚਲਿਤ ਸੀ ਉਹ ਭਗਤ ਸੀਗਾ ਇਸ ਕਰਕੇ ਗੁਰੂ ਸਹਿਬਾਨ ਨੇ ਗੁਰੂ ਰਣ ਸਾਹਿਬ ਦੇ ਵਿੱਚ ਉਹਨਾਂ ਨੂੰ ਬਤੌਰ ਭਗਤ ਜੀ ਸੰਬੋਧਨ ਕੀਤਾ ਪਰ ਇੱਥੇ ਕਮਾਲ ਦੀ ਗੱਲ ਇਹ ਹੈ ਕਿ ਗੁਰੂ ਰਣ ਸਾਹਿਬ ਜਿੰਨੇ ਗੁਰੂਦਾਸ ਸਿੰਘ ਮਹਾਰਾਜ ਦੇ ਸ਼ਬਦ ਨੇ ਉੱਥੇ ਉਹਨਾਂ ਨੂੰ ਸੰਬੋਧਨ ਭਗਤ ਰਵਦਾਸ ਜੀ ਕਰਕੇ ਕੀਤਾ ਗਿਆ ਹਾਂਜੀ ਸਿੱਧਾ ਨਹੀਂ ਕੀਤਾ ਉਹਨਾਂ ਨੇ ਭਗਤ ਰਵਦਾਸ ਜੀ ਕਿਹਾ ਪੂਰਾ ਮਤਲਬ ਕੇ ਮਾਨ ਸਤਕਾਰ ਦਿੱਤਾ ਭਗਤ ਰਵਦਾਸ ਜੀ ਕੇ ਹਾਂਜੀ ਭਗਤ ਰਵਦਾਸ ਜੀ ਕਿਹਾ ਹੋਇਆ ਇਸੇ ਤਰ੍ਹਾਂ ਹੀ ਮਤਲਬ ਕਿ ਜਿਹੜੇ ਲੋਕੀ ਮਤਲਬ ਕੇ ਇਹਨਾਂ ਨੂੰ ਸੰਤ ਕਾ ਕੇ ਸੰਬੋਧਨ ਕਰਦੇ ਨੇ ਉਹ ਵੀ ਮਤਲਬ ਕਿ ਉਹਨਾਂ ਦੀ ਭਾਵਨਾ ਕੋਈ ਮਾੜੀ ਨਹੀਂ ਹੈਗੀ ਸਭ ਤੋਂ ਵੱਡੀ ਚੀਜ਼ ਤਾਂ ਇਹਦੇ ਚ ਇਹ ਦੇਖਣ ਵਾਲੀ ਹੈ ਕਿ ਜਿਹੜੇ ਲੋਕੀ ਬਤੌਰ ਗੁਰੂ ਇਹਨਾਂ ਨੂੰ ਸੰਬੋਧਨ ਕਰਦੇ ਨੇ ਬਤੌਰ ਭਗਤ ਸੰਬੋਧਨ ਕਰਦੇ ਨੇ ਬਤੌਰ ਸੰਤ ਸੰਬੋਧਨ ਕਰਦੇ ਹੈ ਕਿ ਉਹਨਾਂ ਦੀ ਭਾਵਨਾ ਜਿਹੜੀ ਹੈਗੀ ਹੈ ਉਤਲ ਕੋਈ ਫਰਕ ਤਾਂ ਨਹੀਂ ਜੇਕਰ ਉਹਨਾਂ ਦੀ ਭਾਵਨਾ ਉੱਚੀ ਸੁੱਚੀ ਹੈ ਤੇ ਮੈਂ ਸਮਝਦਾ ਕਿ ਉਹਨਾਂ ਨੂੰ ਗੁਰੂ ਕਹਿਣਾ ਵੀ ਉਨਾ ਹੀ ਸਤਕਾਰ ਹੈਗਾ ਭਗਤ ਕਹਿ ਕੇ ਸੰਬੋਧਨ ਕਰਨਾ ਵੀ ਉਤਨਾ ਹੀ ਸਤਕਾਰ ਹੈ ਸੰਤ ਕਹਿ ਕੇ ਸੰਬੋਧਨ ਕਰਨਾ ਵੀ ਉਤਨਾ ਹੀ ਸਤਕਾਰ ਹੈ ਉਹਨਾਂ ਦੇ ਸਤਕਾਰ ਵਿੱਚ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਗੁਰੂਦਾਸ ਜੀ ਮਹਾਰਾਜ ਨੇ ਆਪਣੀ ਬਾਣੀ ਵਿੱਚ ਖੁਦ ਅਗਦੇ ਸ਼ਬਦ ਨੂੰ ਬਹੁਤ ਹੀ ਸਰਬੋਤਮ ਕਿਹਾ ਹੈਗਾ ਸੋ ਇਸ ਕਰਕੇ ਜੇ ਉਹਨਾਂ ਨੂੰ ਸ਼ਰਧਾਪੂਰਵਕ ਜਿਹੜੇ ਵੀ ਮਤਰਾ ਕਿ ਉਹਨਾਂ ਗੁਰੂ ਕਾ ਕੋ ਸੰਬੋਧਨ ਕਰਦੇ ਆ ਮੈਂ ਕਹਿੰਦਾ ਕੋ ਮਾੜੀ ਕਰਨੀ ਉਹਨਾਂ ਨੂੰ ਕਰਨ ਦੇਣਾ ਚਾਹੀਦਾ ਕੋਈ ਇਤਰਾਜ਼ ਨਹੀਂ ਕਰਨਾ ਚਾਹੀਦਾ ਕਿਸੇ ਨੂੰ ਵੀ ਜੀ ਜਿਵੇਂ ਤੁਸੀਂ ਭਾਵਨਾ ਦੀ ਗੱਲ ਕੀਤੀ ਆ ਦਰਸਲ ਜਿਨ੍ਹਾਂ ਲੋਕਾਂ ਲਈ ਗੁਰੂ ਅਰਦਾਸ ਜੀ ਲੜੇ ਜਿਨ੍ਹਾਂ ਨੂੰ ਸੋ ਕਾਲਡ ਲੋ ਕਾਸਟ ਕਹਿ ਦਿੰਦੇ ਆ ਤਾਂ ਉਹਨਾਂ ਦਾ ਇਤਰਾਜ਼ ਹੁੰਦਾ ਕਿ ਇਹਦੇ ਵਿੱਚ ਕਾਸਟਿਜ਼ਮ ਛੁਪਿਆ ਹੋਇਆ ਵੀ ਇਸ ਕਰਕੇ ਨਹੀਂ ਗੁਰੂ ਕਹਿ ਕੇ ਸੰਬੋਧਿਤ ਕੀਤਾ ਜਾਂਦਾ ਨਹੀਂ ਬਿਲਕੁਲ ਜਿਹੜੀ ਇਹ ਜਿਹੜੀ ਉਹਨਾਂ ਦੀ ਸੋਚ ਹੈ ਕਿ ਮੈਂ ਇਹਦੇ ਨਾਲ ਸਹਿਮਤ ਨਹੀਂ ਹੈਗਾ ਕਿਉਂਕਿ ਗੁਰੂਦਾਸ ਜੀ ਮਹਾਰਾਜ ਦੀ ਬਾਣੀ ਨੂੰ ਮਤਲਬ ਕਿ ਪੜਦੇ ਆਂ ਪੜਾਉਂਦੇ ਆਂ ਮੈਨੂੰ ਤਕਰੀਬਨ ਕੋਈ ਅੱਧੀ ਸਦੀ ਹੋ ਚੁੱਕੀ ਹੈ ਜੀ ਗੁਰੂਦਾਸ ਜੀ ਮਹਾਰਾਜ ਦੀ ਸਮੁੱਚੀ ਬਾਣੀ ਵਿੱਚ ਕਿਸੇ ਵੀ ਵਰਗ ਨੂੰ ਨਾ ਵੜਾਇਆ ਗਿਆ ਨਾ ਛਟਾਇਆ ਗਿਆ ਉਹਨਾਂ ਦੀ ਬਾਣੀ ਦਾ ਇੱਕ ਇੱਕ ਅੱਖਰ ਜਿਹੜਾ ਹੈਗਾ ਉਹ ਸਮੁੱਚੀ ਮਤਲਬ ਜਿਹੜੀ ਹੈਗੀ ਹੈ ਸੰਸਾਰ ਦੀ ਮਨਨਤਾ ਉਹਨੂੰ ਸੰਬੋਧਿਤ ਹੈਗਾ ਜਦੋਂ ਕਿ ਉਹ ਇਹ ਗੱਲ ਕਹਿੰਦੇ ਨੇ ਸਰਬੇ ਇਕ ਅਨੇਕ ਹੈ ਸਵਾਮੀ ਸਭ ਘਟ ਭੋਗ ਹੋਇਐ ਸੋਈ ਤਾਂ ਫਿਰ ਉੱਥੇ ਕਿਸੇ ਕਿਸੇ ਕੋਈ ਜਾਤ ਪਾਤ ਨਹੀਂ ਰਹਿਣ ਦੀ ਬਲਕਿ ਗੁਰੂ ਰਦਾਸ ਸਿੰਘ ਮਹਾਰਾਜ ਦਾ ਤਾਂ ਸਾਰਾ ਜਿਹੜਾ ਸੰਘਰਸ਼ ਹੈ ਉਹ ਜਾਤ ਪਾਤ ਦੇ ਖਿਲਾਫ ਹੈ ਉਹ ਕਿਸੇ ਇੱਕ ਵਿਸ਼ੇਸ਼ ਵਰਗ ਦੇ ਹੈ ਹੀ ਨਹੀਂ ਸਮ ਉਹ ਸਮੁੱਚੀ ਮਾਨਵਤਾ ਦੇ ਸੰਨ ਔਰ ਸਾਰੀ ਮਨਤਾ ਉਹਨਾਂ ਨੂੰ ਪਿਆਰ ਕਰਦੀ ਹੈ ਇਸੇ ਕਰਕੇ ਮਤਲਬ ਕਿ ਭਾਵੇਂ ਮਤਲਬ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਨੂੰ ਭਗਤ ਕਰਕੇ ਸੰਬੋਧਨ ਕੀਤਾ ਗਿਆ ਪਰ ਜਿਸ ਵੇਲੇ ਉਹਨਾਂ ਨੂੰ ਨਤਮਸਤਕ ਹੁੰਦੇ ਆਓ ਨਮਸਕਾਰ ਕਰਦੇ ਨੇ ਕੋਈ ਇਹ ਨਹੀਂ ਕਹਿੰਦਾ ਕਿ ਤੁਹਾਨੂੰ ਅਸੀਂ ਭਗਤ ਕਰਕੇ ਸੰਬੋਧਨ ਇਹ ਨਤਮਸਤਕ ਹੋ ਰਹੇ ਆ ਜਾਂ ਗੁਰੂ ਕਰਕੇ ਹੋ ਰਹੇ ਆ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਰ ਜਿਹੜਾ ਬਾਣੀਕਾਰ ਹੈਗਾ ਉਹ ਗੁਰੂ ਦੀ ਪਦਵੀ ਰੱਖਦਾ ਇਸ ਕਰਕੇ ਸਾਰੇ ਗੁਰੂ ਕਰਕੇ ਉੱਥੇ ਜਿਹੜੇ ਸਤਕਾਰੇ ਜਾਂਦੇ ਨੇ ਉਹਨਾਂ ਦੇ ਜਨਮ ਨੂੰ ਲੈ ਕੇ ਵੀ ਕਈ ਵਾਰ ਵਿਵਾਦ ਹੁੰਦਾ ਜੀ ਕਈ ਵਾਰ ਡੇਟਸ ਦੇ ਵੱਖਰੇ ਵੀ ਆ ਜਾਂਦੇ ਆ ਗੁਰੂ ਰਵਿਦਾਸ ਜੀ ਦਾ ਜਨਮ ਕਦੋਂ ਹੋਇਆ ਸੀ ਗੁਰੂ ਦਾਸ ਜੀ ਮਹਾਰਾਜ ਦਾ ਜਿਹੜਾ ਐਸੇਲੇ ਜਨਮ ਜਿਹੜਾ ਦਿਨ ਜਿਹੜਾ ਹੈਗਾ ਉਹ ਸਰ ਸਮੁੱਚੇ ਸੰਸਾਰ ਵਿੱਚ ਜੋ ਸਰ ਪ੍ਰਮਾਨਤ ਹੈਗਾ ਉਹ ਉਹ ਜਿਹੜੇ ਆਪਣਾ ਭਾਈ ਕਰਮਦਾਸ ਦੀ ਜਿਹੜੀ ਆਪਣਾ ਇੱਕ ਪੰਕਤੀ ਹੈਗੀ ਆ ਕਿ ਅ ਮਾਰਕਸ ਦੀ 5ਵੀਂ ਅੰਤ ਚਾਉ ਦਾ ਸੋ 33 ਜਿਹੜੀ ਹੈਗੀ ਆ ਪੁੰਨਿਆ ਦੇ ਦਿਨ ਵਾਲੀ ਜਿਹੜੀ ਹੈਗੀ ਆ ਉਹਨੂੰ ਮਤਲਬ ਕਿ ਸਨਮਖ ਰੱਖ ਦਿਆ ਹੋਇਆ ਮੈਂ ਮਤਲਬ ਕਿ ਸਾਰੇ ਮਤਲਬ ਜਿਹੜੇ ਇਹ ਦਿਨ ਜਿਹੜੇ ਉਹਨਾਂ ਦੇ ਕੋਈ ਕਈ 1470 ਉਹਨਾਂ ਦੇ ਮੰਨਦੇ ਹੈਗੇ ਆ ਤੇ ਕਈ ਮਤਲਬ 1416 ਮੰਨਦੇ ਆ ਪਰ ਇਹਨਾਂ ਜਦੋਂ ਅਸੀਂ ਸੈਂਟੀਫਿਕਲੀ ਮਤਲਬ ਜਿਹੜਾ ਹੈਗਾ ਉਸ ਵੇਲੇ ਦਾ ਕੈਨੂ ਪਲੇ ਦਾ ਕਿੱਸਾ ਕੈਲੰਡਰ ਹੈਗਾ ਜਿਹਦੇ ਚ ਸੰਮਤ ਸੁਦੀ ਵਦੀ ਸਾਰਾ ਕੁਝ ਦਿੱਤਾ ਹੋਇਆ ਜਦੋਂ ਉਹਦੇ ਨਾਲ ਟੈਲੀ ਅਸੀਂ ਕਰਦੇ ਆ ਤਾਂ ਗੁਰੂ ਦਾਸ ਜੀ ਮਹਾਰਾਜ ਜੀ ਨੇ ਦੋ ਚੀਜ਼ਾਂ ਬੜੀਆਂ ਜਿਹੜੀਆਂ ਇੰਪੋਰਟੈਂਟ ਹੈ ਉਹਨਾਂ ਦੇ ਜਨਮ ਦਿਨ ਬਾਰੇ ਇੱਕ ਤਾਂ ਇਹ ਕਿ ਉਹਨਾਂ ਦਾ ਜਿਹੜਾ ਪੈਦਾਸ਼ ਹੈਗੀ ਆ ਉਹ ਬਨਾਰਸ ਦੀ ਹੈ ਹਮ ਨੰਬਰ 2 ਉਹਨਾਂ ਦੀ ਪੈਦਾਸ਼ ਦਾ ਜਿਹੜਾ ਦਿਨ ਸੀਗਾ ਉਹ ਸੁਦੀ ਵਧੀ ਦੇ ਸਾਰਨਾ ਪੂਰਨਮਾਸ਼ੀ ਸੀ ਸੋ ਪੂਰਨਮਾਸ਼ੀ ਤੇ ਜਿਹੜਾ ਬਨਾਰਸ ਇਹ ਦੋ ਸ ਅਜਿਹੇ ਤੱਥ ਨੇ ਜੋ ਉਹਨਾਂ ਨੂੰ 1437 ਵਿੱਚ ਪ੍ਰਕਾਸ਼ ਹੋਣਾ ਦਾ ਜਿਹੜਾ ਹੈਗਾ ਉਹ ਸਾਬਤ ਕਰਦੇ ਨੇ ਸੋ ਇਸ ਹਸਰ ਨਾਲ ਗੁਰੂ ਦਾਸ ਜੀ ਮਹਾਰਾਜ ਦਾ ਜਿਹੜਾ ਪ੍ਰਕਾਸ਼ ਦੇਵ ਹੈਗਾ ਮੈਂ ਇਹਨਾਂ ਨੂੰ ਮਤਲਬ ਜਨਮ ਦਿਨ ਵੀ ਕਹਿੰਦਾ ਮੈਂ ਨਾ ਪ੍ਰਕਾਸ਼ ਦਿਨ ਵੀ ਕਹਿੰਦਾ ਕਿਉਂਕਿ ਜਿਹੜੇ ਮਹਾਪੁਰਸ਼ ਹੁੰਦੇ ਆ ਇਹ ਆਪਣੀ ਬਾਣੀ ਰਾਹੀਂ ਲੋਕਾਂ ਨੂੰ ਪ੍ਰਕਾਸ਼ ਦਿੰਦੇ ਨੇ ਰੋਸ਼ਨੀ ਦਿੰਦੇ ਨੇ ਤੇ ਰੋਸ਼ਨੀ ਕਦੇ ਵੀ ਜੜੀ ਹੈਗੀ ਆ ਉਹ ਡਿਮ ਨਹੀਂ ਹੁੰਦੀ ਉਹਨਾਂ ਦੀ ਰੋਸ਼ਨੀ ਅੱਜ ਵੀ ਉਸੇ ਤਰ੍ਹਾਂ ਉਜਾਗਰ ਹੈ ਜਿਸ ਤਰ੍ਹਾਂ ਕਿ 1433 ਵਿੱਚ ਸੀਗੀ ਇਸ ਕਰਕੇ ਉਹਨਾਂ ਦਾ ਜਿਹੜਾ ਜਨਮ ਦਿਨ ਹੈਗਾ ਉਹ ਬਨਾਸ ਵਿੱਚ ਔਰ ਉਹ ਵੀ ਉਹ ਸਥਾਨ ਜਿਹੜਾ ਕਿ ਸੀਰ ਗੁਰਦਨਪੁਰ ਹੈਗਾ ਹੂੰ ਉੱਥੇ ਮੇਰਾ ਝਗੜਾ ਹੈਗਾ ਵੀ ਉਹ ਸੀਰ ਗੁਰਦਨਪੁਰ ਉਹਨਾਂ ਦਾ ਜਿਹੜਾ ਹੈਗਾ ਜਨਮ ਹੋਇਆ ਜਾਂ ਕਿਤੇ ਹੋਰ ਹੋਇਆ ਪਰ ਜੇ ਅਸੀਂ ਉਹ ਸਾਰੀਆਂ ਪ੍ਰਸਥਿਤੀਆਂ ਨੂੰ ਦੇਖੀ ਤਾਂ ਗੁਰੂ ਅਰਦਾਸ ਸਿੰਘ ਮਹਾਰਾਜ ਆ ਜਿਹੜਾ ਪ੍ਰਕਾਸ਼ ਸਿੰਘ ਹੈਗਾ ਉਹ ਉਹਨਾਂ ਦਾ ਸੀਰ ਗੁਰਦਨਪੁਰ ਚ ਹੁੰਦਾ ਹੈ 1433 ਈਸਵੀ ਨੂੰ ਜੋ ਕਿ ਮਤਲਬ ਕਿ 1377 ਈਸਵੀ ਵਰਤ ਹੈ ਵੈਸੇ ਤਾਂ ਕਈ ਥਾਵਾਂ ਤੇ ਬਹੁਤ ਕਲੀਅਰਲੀ ਇਹ ਮੈਂਸ਼ਨ ਹੈ ਉਹ ਖੁਦ ਵੀ ਇਦਾਂ ਲਿਖਦੇ ਨੇ ਕਿ ਉਹ ਇਸ ਜਾਤ ਨਾਲ ਸੰਬੰਧਿਤ ਸੀਗੇ ਮੈਂ ਕਹਿਣਾ ਨਹੀਂ ਚਾਹੁੰਗਾ ਸ਼ਬਦ ਪਰ ਕਈ ਵਾਰੀ ਕੁਝ ਲੋਕ ਕਹਿੰਦੇ ਕਿ ਉਸ ਸਮੇਂ ਦੇ ਵਿੱਚ ਪੜ੍ਹਨ ਲਿਖਣ ਦੀ ਜਾਇਜ਼ਤ ਨਹੀਂ ਸੀਗੀ ਸ਼ੂਦਰਾਂ ਨੂੰ ਤਾਂ ਫਿਰ ਉਹ ਬ੍ਰਾਹਮਣ ਸਨ ਜਾਂ ਫਿਰ ਕਿਸ ਜਾਤ ਨਾਲ ਸੰਬੰਧਿਤ ਸਨ ਇਹਦੇ ਬਾਰੇ ਖੋਜ ਕੀ ਕਹਿੰਦੀ ਹੈ ਨਹੀਂ ਦੇਖੋ ਜਿਹੜੀ ਇਹ ਗੱਲ ਹੈਗੀ ਨਾ ਜਿਹੜੇ ਮਹਾਪੁਰਸ਼ ਨੇ ਇਹਨਾਂ ਨੂੰ ਜਿਹੜੀ ਹੁੰਦੀ ਹੈ ਰੱਬੀ ਇਲਹਾਮ ਹੁੰਦਾ ਹੈ ਇਹਨਾਂ ਨੂੰ ਮਤਲਬ ਕਿ ਕਿਸੇ ਕਿਸਮ ਦੀ ਜਿਹੜੀ ਦੁਨਿਆਵੀ ਜਿਹੜੀ ਹੈਗੀ ਹੈ ਉਹ ਮਤਲਬ ਉਸ ਤਰ੍ਹਾਂ ਦੀ ਜਿਹੜਾ ਸਿਕਲ ਲਿਖਣ ਪਣਦੀ ਲੋੜ ਨਹੀਂ ਹੁੰਦੀ ਹੈ ਕੀ ਤੇ ਜੇ ਇਹ ਸਾਨੂੰ ਗੁਰੂ ਦਾਸ ਜੀ ਬਾਣੀ ਦੇ ਵਿੱਚੋਂ ਇਹ ਸਥੇ ਤੱਥ ਮਿਲਦੇ ਨੇ ਕਿ ਗੁਰੂ ਦਾਸ ਮਹਾਰਾਜ ਜੀ ਬਾਕਾਇਦਾ ਪੜ੍ਹੇ ਲਿਖੇ ਸਨ ਹਾਂਜੀ ਕਿ ਉਹ ਉਹਨਾਂ ਨੇ ਜੇ ਉਹ ਪੜ੍ਹੇਖੇ ਨਾ ਹੁੰਦੇ ਤਾਂ ਉਹ ਅੱਖਰ ਦੀ ਗੱਲ ਨਹੀਂ ਸੀ ਕਰਦੇ ਉਹਨਾਂ ਨੇ ਹਾਂਜੀ ਜਿਹੜੇ ਉਹਨਾਂ ਨੇ ਮਤਲਬ ਕਿ ਬਾਣੀ ਲਿਖੀ ਹੋਈ ਆ ਉਹਨਾਂ ਨੇ ਬਾਣੀ ਦਾ ਮਤਲਬ ਕਿ ਜਿਹੜਾ ਸ਼ਬਦ ਕਿਹਾ ਹੋਇਆ ਫਿਰ ਇੱਥੇ ਤੱਕ ਉਹਨਾਂ ਨੇ ਕਿਹਾ ਪੜੀਏ ਗੁਣੀਆਂ ਨਾਮ ਸਾਧ ਸੁਣੀਆਂ ਅਨਪਹੁ ਭਉ ਨਾ ਦਰਸਾ ਹਾਂਜੀ ਤੇ ਇੱਥੇ ਉਹ ਪਤਾ ਲੱਗਦਾ ਕਿ ਉਹ ਪੜੇ ਵੀ ਸਨ ਗੁਣੇ ਹੋਈ ਸਨ ਸੋ ਉਹ ਪੜੇ ਲਿਖੇ ਹੋਣ ਕਰਕੇ ਉਹਨਾਂ ਨੇ ਜਿਹੜੀ ਬਾਣੀ ਆਪਣੀ ਜਿਹੜੀ ਸੀਗੀ ਉਹ ਰਚੀ ਸੀਗੀ ਜਿਹੜੇ ਕਿ ਮਤਲਬ ਕਿ ਸਾਨੂੰ ਉਹਨਾਂ ਦੇ ਸਮਕਾਲ ਦਾ ਤਾਂ ਕੋਈ ਮੈਨਸਕ੍ਰਿਪਟ ਨਹੀਂ ਮਿਲਦਾ ਜਿੱਥੋਂ ਕਿ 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 ਉਹਨਾਂ ਦੀ ਹੱਥ ਲਿਖਤ ਹੈਗੀ ਆ ਪਰ ਉਹਨਾਂ ਦੇ ਮਤਲਬ ਕਿ ਤਤਕਾਲ ਜਿਹੜੇ ਕੁਝ ਸਮੇਂ ਦੇ ਬਾਅਦ ਦੇ ਸਾਨੂੰ ਮੈਨਸਕ੍ਰਿਪਟ ਐਸੇ ਮਿਲਦੇ ਨੇ ਜਿੱਥੇ ਕਿ ਉਹਨਾਂ ਦੇ ਜੇ ਨਾਂ ਦੇ ਉੱਤੇ ਸਾਨੂੰ ਉਹ ਜਿਹੜੀ ਬਾਣੀ ਜਿਹੜੀ ਰਚੀ ਹੋਈ ਪ੍ਰਾਪਤ ਹੋ ਜਾਂਦੀ ਆ ਜੀ ਮੈਂ ਆਪਣੀ ਕਿਤਾਬ ਦੇ ਜਿਹੜੀ ਕਿ ਗੁਨਾਮ ਰਿਲੀਸ਼ਨਸ ਛਾਪੀ ਹੈ ਉਹਦੇ ਚ ਉਹਨਾਂ ਦਾ ਸਭ ਤੋਂ ਜਿਹੜਾ ਪੁਰਾਣਾ ਜਿਹੜਾ ਮੈਨਸਕ੍ਰਿਪਟ ਹੈਗਾ ਸਾਨੂੰ ਮਿਲਦਾ ਉਹ 1636 ਈਸਵੀ ਦਾ ਉਹ ਜਿਹੜਾ ਉਹਦੇ ਚ ਪੂਰਾ ਟੈਕਸ ਦਿੱਤਾ ਹੋਇਆ ਜਿਥੋਂ ਇਹ ਪਤਾ ਲੱਗਦਾ ਹੈ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਜਿਹੜੀ ਬਾਣੀ ਸੀਗੀ ਉਹ ਜਿਹੜੀ ਕੰਠਮੁਕਤ ਵਿੱਚ ਲੋਕਾਂ ਚ ਪ੍ਰਚਲਿਤ ਸੀ ਤੇ ਇਸੇ ਕਰਕੇ ਸਾਨੂੰ ਇਹ ਪਤਾ ਲੱਗਦਾ ਹੈ ਜਦੋਂ ਅਸੀਂ ਮਤਲਕ ਜਨਮ ਸਾਖੀ ਪੜ੍ਹਦੇ ਹਾਂ ਮਿਹਰਬਾਨ ਦੀ ਉਹਦੇ ਚ ਮਤਲਕ ਜਿਹੜਾ ਹੈ ਭਾਈ ਮਰਦਾਨਾ ਜਿਹੜਾ ਉਹ ਗੁਰੂ ਰਵਿਦਾਸ ਜੀ ਮਹਾਰਾਜ ਦੇ ਜਿਹੜੇ ਹੈਗੇ ਆ ਉਹ ਸ਼ਬਦ ਗਾਇਨ ਕਰਦਾ ਹੋਇਆ ਸਾਨੂੰ ਦਰਸਾਇਆ ਗਿਆ ਹੈ ਮਤਲਬ ਕਿ ਇਹ ਇਥੋਂ ਇਹ ਸਿੱਧ ਹੁੰਦਾ ਹੈ ਕਿ ਗੁਰਦਾਸ ਮਹਾਰਾਜ ਦੀ ਬਾਣੀ ਜਿਹੜੀ ਸੀਗੀ ਗੁਰੂ ਨਾਨਕ ਸਾਹਿਬ ਦੇ ਸਮੇਂ ਚ ਲੋਕ ਚੇਤਨਾ ਚ ਪੂਰੀ ਚਲ ਕਰ ਚੁਕੀ ਸੀ ਔਰ ਲੋਕ ਕੀ ਇਹਨੂੰ ਪਰਦੇ ਸਨ ਸੁਣਦੇ ਸਨ ਕੀ ਗੁਰੂ ਰਵਿਦਾਸ ਜੀ ਦੀ ਗੁਰਨਾਟਕ ਦੇਵ ਜੀ ਨਾਲ ਕੋਈ ਮੁਲਾਕਾਤ ਹੋਈ ਇਹ ਬਿਲਕੁਲ ਸੰਭਵ ਹੈ ਕਿਉਂਕਿ ਜਿਹੜਾ ਗੁਰੂ ਅਰਦਾਸਿ ਮਹਾਰਾਜ ਦਾ ਜਿਹੜਾ ਆਪਣਾ ਕਾਲ ਹੈਗਾ ਉਹਨਾਂ ਦਾ ਜੀਵਨ ਕਾਲ ਹੈ ਤੇ ਗੁਰੂ ਨਾਨਕ ਸਾਹਿਬ ਜੀ ਦਾ ਜੀਵਨ ਕਾਲ ਹੈਗਾ ਉਹ ਤਕਰੀਬਨ ਸਮਕਾਲੀ ਹੈ ਸਮਕਾਲੀ ਗੁਰੂ ਅਰਦਾਸਿ ਮਹਾਰਾਜ ਜਿਸ ਵੇਲੇ ਮਤਰਕੀ ਉੱਥੇ ਬਨਾਸ ਦੇ ਵਿੱਚ ਆਪਾਂ ਰਹਿ ਰਹੇ ਨੇ ਤਾਂ ਗੁਰੂ ਨਾਨਕ ਸਾਹਿਬ ਦੀ ਜਿਹੜੀ ਹੈਗੀ ਹੈ ਉਦਾਸੀਆਂ ਸਮੇ ਉੱਥੇ ਬਨਾਸ ਜਾਂਦੇ ਨੇ ਬਨਾਸ ਜਾਂਦੇ ਨੇ ਜਿਸ ਵੇਲੇ ਕਿਉਂਕਿ ਗੁਰੂ ਨਾਨਕ ਸਾਹਿਬ ਤਕਰੀਬਨ ਆਪਣੇ ਸਮਕਾਲ ਤੇ ਹਰ ਉਸ ਮਹਾਪੁਰਸ਼ ਨੂੰ ਮیرے ਨੇ ਜਿਹੜਾ ਕਿ ਉਸ ਸਮੇਂ ਲੋਕਾਂ ਦੇ ਵਿੱਚ ਪ੍ਰਚਲਿਤ ਸੀਗਾ ਲੋਕਾਂ ਵਿੱਚ ਜਿਹੜਾ ਸੀ ਕਿ ਪ੍ਰਸਿੱਧ ਸੀ ਸੋ ਇਸ ਕਰਕੇ ਇਹ ਉੱਥੇ ਵਰਕੇ ਇੱਕ ਆਪਣਾ ਲੇਖ ਹੈਗਾ ਸਾਧਨਾ ਸਿੰਘ ਗੁਲਸ਼ਨ ਜਿਹੜੇ ਕਿ ਬਹੁਤ ਹੀ ਮੈਂਬਰ ਪਾਰਲੀਮੈਂਟ ਵੀ ਹੋਏ ਨੇ ਵਜੀਰੂ ਵੀ ਰਹੇ ਨੇ ਉਹਨਾਂ ਨੇ ਆਪਣੇ ਲੇਖ ਚ ਸਾਬਤ ਕੀਤਾ ਕਿ ਗੁਰੂਰਾਸ ਗੁਰੂ ਨਾਨਕ ਸਾਹਿਬ ਜੀ ਜਿਹੜੇ ਸੀਗੰ ਉੱਥੇ ਮਤਲਬ ਕਿ ਬਨਾਰਸੇ ਵਿੱਚ ਗੁਰੂ ਗ੍ਰਾਵਸੀ ਮਹਾਰਾਜ ਨੂੰ ਮਿਲੇ ਸਨ ਤੇ ਉੱਥੇ ਜਿਹੜੇ ਸਨ ਉਹਨਾਂ પાસે ਉਹਨਾਂ ਨੇ ਉਹਨਾਂ ਦੀ ਬਾਣੀ ਵੀ ਪ੍ਰਾਪਤ ਕੀਤੀ ਜਿਹੜੀ ਬਾਣੀ ਪ੍ਰਾਪਤ ਕੀਤੀ ਹੈ ਉਹੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈਗੀ ਹੈ ਆਪਾਂ ਗੁਰੂ ਰਵਦਾਸ ਜੀ ਦੇ ਬੇਗਮਪੁਰਾ ਦੇ ਸੰਕਲਪ ਬਾਰੇ ਵੀ ਜ਼ਰੂਰ ਗੱਲਬਾਤ ਕਰਦੇ ਆ ਕਿ ਉਹਨਾਂ ਦਾ ਜਿਹੜਾ ਬੇਗਮਪੁਰਾ ਦਾ ਸੰਕਲਪ ਆ ਉਹ ਸਾਰਾ ਸੰਕਲਪ ਕੀਆ ਤੇ ਉਹਨੂੰ ਹਕੀਕਤ ਵਿੱਚ ਕਿਵੇਂ ਲਿਆਂਦਾ ਜਾਵੇ ਇਹਦੇ ਬਾਰੇ ਗੁਰੂ ਸਾਹਿਬ ਕੀ ਕਹਿੰਦੇ ਨੇ ਖੁਦ ਦੇਖੋ ਮੈਂ ਸਮਝ ਗੁਰੂ ਰਵਿ ਸ੍ਰੀਦਾਸ ਜੀ ਬਾਣੀ ਦੇ ਵਿੱਚ ਇੱਕ ਤਾਂ ਮੈਨੂੰ ਜਿਹੜੀ ਉਹਨਾਂ ਦੀ ਪੰਕਤੀ ਇਹ ਹੈ ਨਾ ਸਰਬੇ ਏਕ ਅਨੇਕਾ ਸੁਆਮੀ ਸਭ ਘਟ ਭੋਗਐ ਕੋਈ ਇਹ ਬਹੁਤ ਹੀ ਇੰਪੋਰਟੈਂਟ ਲੱਗਦੀ ਹੈ ਸਮੁੱਚੀ ਸੰਸਾਰ ਦੀ ਮਾਨਤਾ ਨੂੰ ਇੱਕ ਸੂਤਰ ਵਿੱਚ ਪਰੋਣ ਲਈ ਦੂਜੀ ਜਿਹੜੀ ਗੱਲ ਹੈਗੀ ਹੈ ਜਿਹੜੀ ਤੁਸੀਂ ਬੇਗੰਪੁਰਾ ਸ਼ਬਦੀ ਗੱਲ ਕੀਤੀ ਹੈ ਬੇਗੰਪੁਰਾ ਜਿਹੜਾ ਹੈਗਾ ਇੱਕ ਅਜੀਹਾ ਸੰਕਲਪ ਹੈ ਜੋ ਮੈਂ ਸਮਝਦਾ ਨਾ ਕਿ ਸਮਕਾਲ ਦੀ ਜਿਹੜੀ ਹੈਗੀ ਹੈ ਰਾਜਨੀਤਿਕ ਆਰਥਿਕ ਤੇ ਸਮਾਜਿਕ ਵਿਵਸਥਾ ਦੇ ਵਾਸਤੇ ਇੱਕ ਮਾਰਗਦਰਸ਼ਨ ਪ੍ਰਦਾਨ ਕਰਦਾ ਹੈ ਬਲਕਿ ਅੱਜ ਦੀ ਜਿਹੜੀ ਹੈਗੀਆਂ ਸਮੁੱਚੀ ਜਿਹੜੀ ਆਰਥਿਕਤਾ ਹੈਗੀ ਹੈ ਸਮਾਜਿਕਤਾ ਹੈਗਾ ਰਾਜ ਤੱਕ ਰਾਜਨੀਤਿਕਤਾ ਹੈਗੀ ਹੈ ਧਰਮਤਾ ਕੀ ਹੈ ਉਹਨੂੰ ਵੀ ਮਾਰਗਦਰਸ਼ਨ ਪ੍ਰਦਾਨ ਕਰਨ ਦੇ ਸਮਰੱਥ ਹੈ ਮਸਲਨ ਉਹ ਕਹਿੰਦੇ ਵੀ ਕਿਸੇ ਪ੍ਰਕਾਰ ਦੀ ਕੋਈ ਇਸ ਸੰਸਾਰ ਦੇ ਵਿੱਚ ਕੋਟੈਕਸ ਹੋਣਾ ਹੀ ਨਹੀਂ ਚਾਹੀਦਾ ਜਿੱਥੇ ਮਰਜ਼ੀ ਕੋਈ ਬੰਦਾ ਜਾਣਾ ਚਾਹੇ ਉਹਨੂੰ ਮਤਰਕ ਜਿਹੜੀ ਹੈਗੀ ਹੈ ਮਾਨਵ ਸਵਤੰਤਰਤਾ ਹੋਣੀ ਚਾਹੀਦੀ ਹੈ ਉਹਦੀ ਚੇਤਨਾ ਵਿੱਚ ਇਹ ਗਾਮੀ ਨੇ ਹੋਣਾ ਚਾਹੀਦਾ ਕਿ ਮੈਂ ਇੱਥੇ ਜਾ ਸਕਦਾ ਇੱਥੇ ਨਹੀਂ ਜਾ ਸਕਦਾ ਕਿਉਂ ਕਿਉਂਕਿ ਹਰ ਇਨਸਾਨ ਇੱਕੋ ਪਰਮਾਤਮਾ ਦਾ ਪੈਦਾ ਕੀਤਾ ਹੋਇਆ ਜਦੋਂ ਹਰ ਇਨਸਾਨ ਇੱਕੋ ਪਰਮਾਤਮਾ ਦਾ ਪੈਦਾ ਕੀਤਾ ਹੋਇਆ ਤਾਂ ਫਿਰ ਇਹ ਮਤਰਕੇ ਕੋਈ ਪਹਿਲਾ ਨੰਬਰ ਦਾ ਦੂਜੇ ਨੰਬਰ ਦਾ ਇਹ ਜਾਤ-ਬਾਤ ਕਿਸ ਕੰਮ ਦੀ ਉਹਨੂੰ ਕਿਸੇ ਕਿਸਮ ਦੀ ਕਿਉਂ ਮਤਰਕ ਜਿਹੜੀ ਪਾਬੰਦੀ ਆ ਜੇ ਤੂੰ ਇੱਥੇ ਜਾਵੇਂਗਾ ਤਾਂ ਟੈਕਸ ਭਰ ਨਾ ਪਾਏਗਾ ਇਨਾ ਲਗਾਨ ਦੇ ਨਾ ਪਾਏਗਾ ਇੰਨਾ ਕੁਝ ਦੇਣਾ ਪਏਗਾ ਤੈਨੂੰ ਆ ਜਿਹੜਾ ਹੈਗਾ ਇੱਥੇ ਕਰਮ ਕਰਨੇ ਪੈਣਗੇ ਇਸ ਕਤ ਮੁਤਲਬ ਕੋਈ ਨਹੀਂਗਾ ਸੋ ਅੱਜ ਮੈਂ ਸਮਝਦਾ ਕਿ ਸੰਸਾਰ ਭਾਦੇ ਵਿੱਚ ਜਿੰਨੇ ਲੜਾਈ ਝਗੜੇ ਖੋਰੇ ਨੇ ਉਹਨਾਂ ਸਾਰੇ ਲੜਾਈ ਝਗੜਿਆਂ ਦਾ ਅਗਰ ਕੋਈ ਮੈਂ ਸਮਝਦਾ ਸਮਾਧਾਨ ਮਿਲ ਸਕਦਾ ਤਾਂ ਬੇਗੰਪੁਰਾ ਸ਼ਬਦ ਵਿੱਚ ਜੋ ਮਾਰਗਦਰਸ਼ਨ ਕੀਤਾ ਗਿਆ ਗੁਰੂ ਦਾਸ ਸਿੰਘ ਮਹਾਰਾਜ ਜੀ ਤੋਂ ਉਹਨੂੰ ਬੇਸ ਬਣਾ ਕੇ ਇਹ ਸਾਰੇ ਝਗੜੇ ਖਤਮ ਕੀਤੇ ਜਾ ਸਕਦੇ ਨੇ ਜੀ ਜੇ ਇਹਨੂੰ ਮਤਲਬ ਠੀਕ ਪ੍ਰਸੰਗ ਵਿੱਚ ਪਹਿਲਾਂ ਤਾਂ ਆਪ ਸਮਝੋ ਸਾਡੀ ਇਹ ਹੁੰਦਾ ਕਿ ਅਸੀਂ ਸਿਰਫ ਮਤਲਬ ਕਿ ਉਹਨੂੰ ਪੜਦੇ ਆ ਸੁਣਦੇ ਆ ਪਰ ਮੰਨਦੇ ਨਹੀਂ ਜੇ ਅਸੀਂ ਮੰਨ ਕੇ ਚੱਲੀਏ ਨਾ ਜੋ ਗੁਰੂ ਦਾਸ ਮਹਾਰਾਜ ਨੇ ਇੱਕ ਬੇਗਮਪੁਰਾ ਸ਼ਬਦ ਦੇ ਵਿੱਚ ਇੱਕ ਸੰਕਲਪ ਦਿੱਤਾ ਇੱਕ ਮਾਰਗਦਰਸ਼ਨ ਦਿੱਤਾ ਰਾਜਨੀਤਿਕ ਨੂੰ ਵੀ ਧਾਰਮਿਕ ਨੂੰ ਵੀ ਤੇ ਆਰਥਿਕ ਵਾਰਿਆਂ ਨੂੰ ਵੀ ਤੇ ਸਮਾਜਿਕ ਵਾਰਿਆਂ ਨੂੰ ਵੀ ਹੁਣ ਇਹ ਕਿਸੇ ਦੇ ਸਮਾਜਿਕ ਇਸ ਤਰ੍ਹਾਂ ਹੋਇਆ ਜੀ ਫਲਾਣਾ ਬੰਦਾ ਜਿਹੜਾ ਇੱਕ ਫਲਾਣੀ ਜਾਤ ਨਾਲ ਸੰਬੰਧਤ ਹੈ ਇਹਦੇ კანਨੋ ਆ ਲਾਗੂ ਹੁੰਦਾ ਫਲਾਣਾ ਜਿਹੜਾ ਫਲਾਣੀ ਜਾਤ ਨਾਲ ਸੰਬੰਧਤ ਹੈ ਤੇ ਇਹ ਤੇ ਆਹ ਕਨੂਨ ਲਾਗੂ ਹੁੰਦਾ ਜਦੋਂ ਕਿ ਦੋਨੇ ਇੱਕੋ ਪਰਮਾਤਮਾ ਨੇ ਪੈਦਾ ਕੀਤੇ ਹੋਏ ਨੇ ਦੋਨਾਂ ਦਾ ਇੱਕੋ ਹੀ ਖੂਨ ਹੈ ਦੋਨਾਂ ਖੂਨ ਲਾਲ ਹੈਗਾ ਦੋਨਾਂ ਤੇ ਉਹੀ ਮਤਲਬ ਕਿ ਉਹਨਾਂ ਦਾ ਪੈਦਾ ਹੁੰਦਾ ਸਿਸਟਮ ਵੀ ਉਹੀ ਹੈਗਾ ਜਿਹੜਾ ਕੁਮਲ ਦੂਜੇ ਦਾ ਸਿਸਟਮ ਹੈਗਾ ਤੇ ਫਿਰ ਇਹ ਵਖਰੇਵਾ ਕਿਉਂ ਹੈਗਾ ਇਹ ਸਭ ਵਖਰੇਵੇਂ ਦੇ ਕਾਰਨ ਅਸੀਂ ਕਿਉਂ ਇੱਕ ਦੂਜੇ ਨਾਲ ਲੜਾਈਆਂ ਝਗੜੇ ਕਰਦੇ ਹੈਗੇ ਆ ਇਸ ਲਈ ਮਤਲਬ ਕਿ ਗੁਰੂ ਦਾਸ ਬਾਣੀ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਸਮਾਧਾਨ ਇਹ ਕੀਤਾ ਗਿਆ ਕਿ ਜਿਹੜੇ ਸਰ ਧਰਮ ਹੈਗੇ ਆ ਇਹ ਸਾਰੇ ਧਰਮ ਇੱਕੋ ਨੇ ਇਹਨਾਂ ਤੱਕ ਕਿਸੇ ਪ੍ਰਕਾਰ ਦਾ ਕੋਈ ਦਫੇਰ ਨਹੀਂ ਕਰਨਾ ਚਾਹੀਦਾ ਸਾਨੂੰ ਧਰਮ ਦੇ ਨਾਂ ਦੇ ਉਤੇ ਕਿਸੇ ਪ੍ਰਕਾਰ ਦੀ ਕੋਈ ਵੰਡੀਆਂ ਨਹੀਂ ਪਾਣੀਆਂ ਚਾਹੀਦੀਆਂ ਕਿਹਾ ਸੋ ਇਸ ਬੇਗੰਪੁਰਾ ਦੇ ਉੱਪਰ ਬੇਸ ਬਣਾ ਕੇ ਜਿਵੇਂ ਦੇਖਦੇ ਆ ਤਾਂ ਇਧਰ ਸਾਨੂੰ ਸਭ ਤੋਂ ਵੱਡਾ ਜਿਹੜਾ ਤਾਂ ਮਾਰਗਦਰਸ਼ਨ ਮਿਲਦਾ ਹੈ ਕਿ ਕਿਸੇ ਪ੍ਰਕਾਰ ਦੀ ਕੋਈ ਧਰਮੰਡ ਨਹੀਂ ਹੋਣੀ ਚਾਹੀਦੀ ਕਿਸੇ ਪ੍ਰਕਾਰ ਦੀ ਕੋਈ ਸ਼੍ਰੇਣੀ ਵੰਡ ਨਹੀਂ ਹੋਣੀ ਚਾਹੀਦੀ ਕਿਸੇ ਪ੍ਰਕਾਰ ਦੀ ਕੋਈ ਵਰਗ ਵੰਡ ਨਹੀਂ ਹੋਣੀ ਚਾਹੀਦਾ ਵੀ ਆ ਉੱਚਾ ਹੈ ਤੇ ਆ ਨੀਚਾ ਹੈ ਆ ਅਮੀਰ ਹੈ ਗਰੀਬ ਹੈ ਤੇ ਕਿਸੇ ਪ੍ਰਕਾਰ ਦੀ ਲਿੰਗ ਭੇਦ ਵੰਡ ਵੀ ਨਹੀਂ ਹੋਣੀ ਚਾਹੀਦੀ ਹੈ ਵੀ ਆ ਔਰਤਾ ਨੂੰ ਆ ਸੂਤ ਮਿਲਣੀ ਚਾਹੀਦੀ ਹੈ ਆ ਨਹੀਂ ਮਿਲਣੀ ਚਾਹੀਦੀ ਆ ਮਰਦ ਹੈ ਮਤਲਬ ਮਰਦ ਪ੍ਰਧਾਨ ਜਿਹੜੀ ਹੈਗੀ ਹੈ ਪਰ ਸੰਸਥਾ ਹੈਗੀ ਹੈ ਉਹਦਾ ਇਹਦੇ ਪੂਰੀ ਤਰ੍ਹਾਂ ਖੰਡਨ ਕੀਤਾ ਗਿਆ ਹੈ ਹਰ ਇਨਸਾਨ ਨੂੰ ਇੱਕੋ ਪਰਪਰ ਦਾ ਸਤਕਾਰ ਤੇ ਅਧਿਕਾਰ ਦੇਣ ਦੀ ਗੱਲ ਇਸ ਬੀਗਮਪੁਰਾ ਸੰਕਰਦ ਦੇ ਵਿੱਚ ਕੀਤੀ ਗਈ ਹੈ ਜਿਸ ਨੂੰ ਜੇ ਮੰਨ ਲਿਆ ਜਾਵੇ ਤਾਂ ਮੈਂ ਸਮਝਦਾ ਇਸ ਮੁੱਚਾ ਸੰਸਾਰ ਜਿਹੜਾ ਹੈਗਾ ਉਹ ਖੁਸ਼ਹਾਲ ਬਣ ਸਕਦਾ ਹੈ ਤੇ ਕਿਸੇ ਹਰ ਪਰਗਾ ਦੇ ਲੜਾਈ ਛਗੇ ਖਤਮ ਹੋ ਸਕਦੇ ਨੇ ਅਸੀਂ ਦੇਖਦੇ ਹਾਂ ਕਿ ਜੋ ਤਸਵੀਰ ਸਾਡੇ ਸਾਹਮਣੇ ਆਉਂਦੀ ਹੈ ਬਹੁਤ ਸਾਰੇ ਚਿੱਤਰਕਾਰਾਂ ਨੇ ਤਸਵੀਰਾਂ ਬਣਾਈਆਂ ਨੇ ਕੁਝ ਸਾਨੂੰ ਇੰਟਰਨੈਟ ਤੇ ਅੱਜ ਕੱਲ ਸਭ ਕੁਝ ਅਵੇਲੇਬਲ ਆ ਗੁਰੂ ਅਰਦਾਸ ਮਹਾਰਾਜ ਜੀ ਤਸਵੀਰ ਜਿਹੜੀ ਸਭ ਤੋਂ ਵੱਧ ਪ੍ਰਚਲਿਤ ਉਹਨਾਂ ਦੇ ਹੱਥ ਦੇ ਵਿੱਚ ਮਾਲ ਹੈ ਮੱਥੇ ਤੇ ਤਿਲਕ ਹੈ ਉਹ ਤਸਵੀਰ ਕਿੰਨੀ ਕੋ ਅਥੈਂਟਿਕ ਹੈ ਬਿਲਕੁਲ ਜੀ ਇਸ 바ਤੇ ਕੋਈ ਅਥੈਂਟਿਸਿਟੀ ਹੈ ਨਹੀਂਗੀ ਕਿਉਂਕਿ ਗੁਰੂ ਅਰਦਾਸ ਜੀ ਮਹਾਰਾਜ ਤਾਂ ਬੁੱਤ ਪੂਜਾ ਤੇ ਬਿਲਕੁਲ ਖਲਾਸ ਹਨ ਜੀ ਸੋ ਉਹ ਜਿਹੜੇ ਸਾਰੀਆਂ ਕਲਪਨਕੀ ਜਗੇ ਸ਼ਰਧਾ ਦੇ ਨਾਂ ਬਣੀਆਂ ਹੋਈਆਂ ਗਿਆ ਸ਼ਰਧਾ ਮੁਲਕ ਦੀ ਸਾਰੀਆਂ ਤਸਵੀਰਾਂ ਨੇ ਸੋ ਸ਼ਰਧਾ ਦੇ ਕੋਈ ਮੂਲ ਨਹੀਂ ਹੁੰਦਾਗਾ ਸ਼ਰਧਾ ਨਾ ਜੋ ਮਰਜ਼ੀ ਮਤ ਰਕੇ ਉਹਨਾਂ ਨੂੰ ਜਿਸ ਤਰ੍ਹਾਂ ਮਰਜ਼ੀ ਕਲਪਿਤ ਕਰੇ ਉਹ ਜਿਹੜਾ ਹੈਗਾ ਸਭ ਮੈਂ ਸਮਝਦਾ ਕਿ ਆਪਣੇ ਉਹ ਸਾਰੇ ਜਿਹੜੇ ਧੰਤਾ ਤੇ ਪਾਤਰ ਨੇ ਜਿਹੜੇ ਕਿ ਉਹਨਾਂ ਨੇ ਮੰਦੇ ਪਰ ਇੱਕ ਗੱਲ ਨਾ ਬੜੀ ਸਪਸ਼ਟ ਹੈ ਨਾ ਕਿ ਉਹਨਾਂ ਦੀ ਜਿਹੜੀ ਤਸਵੀਰ ਜਿਸ ਤਰ੍ਹਾਂ ਤਾਂ ਵੀ ਹੈਗੀ ਹੈ ਉਹ ਇੱਕ ਜਿਹੜਾ ਹੈਗਾ ਰਸਤਾ ਹੈਗਾ ਮੰਜ਼ਲ ਨਹੀਂ ਮੰਜ਼ਲ ਜਿਹੜੀ ਹੈਗੀ ਆ ਉਹਨਾਂ ਦੇ ਬਾਣੀ ਦੀ ਵਿਚਾਰਧਾਰਾ ਦੇ ਵਿੱਚ ਹੈਗੀ ਹੈ ਜੇ ਤੁਸੀਂ ਉਹਨਾਂ ਦੇ ਵਿਚਾਰਧਾਰਾ ਨਹੀਂ ਮੰਨੋਗੇ ਤਾਂ ਉਹ ਤਸਵੀਰ ਨੂੰ ਨਤਮਸਤਕ ਹੋਣ ਦਾ ਕੋਈ ਲਾਭ ਨਹੀਂ ਹੈਗਾ ਤਸਵੀਰ ਨੂੰ ਨਤਮਸਤਕ ਹੋ ਕੇ ਤੁਸੀਂ ਉਹ ਰਸਤਾ ਜਿਹੜਾ ਹੈਗਾ ਤੁਸੀਂ ਉੱਥੇ ਐਂਟਰੀ ਹੈ ਤੁਹਾਡਾ ਦਾਖਲ ਆਏਗਾ ਦਾਖਲਾ ਉੱਥੇ ਹੈਗਾ ਪਰ ਮੰਜ਼ਲ ਉਸ ਤੋਂ ਅੱਗੇ ਆ ਮੰਜ਼ਰ ਜਿਹੜੀ ਹੈਗੀ ਆ ਉਹ ਬਾਣੀ ਦੀ ਵਿਚਾਰਧਾਰਾ ਚੱਗੀ ਆ ਬਾਣੀ ਦੇ ਵਿਚਾਰਧਾਰਾ ਨੂੰ ਮੰਨ ਕੇ ਹੀ ਸਸੀ ਜਿਹੜੇ ਹੈਗੇ ਆ ਉਸ ਦੀ অথੈਂਟੀਸਿਟੀ ਬਣਾ ਸਕਦੇ ਆ ਅਦਰਵਾਇਜ਼ ਤਾਂ ਕੋਈ ਥੈਂਟੀਸਿਟੀ ਨਹੀਂ ਇਤਿਹਾਸ ਦੇ ਵਿੱਚ ਇੱਕ ਹੋਰ ਕਿਰਦਾਰ ਆਉਂਦਾ ਜੀ ਮੀਰਾ ਬਾਈ ਉਹਨਾਂ ਦਾ ਰਵਦਾ ਗੁਰੂ ਰਵਦਾਸ ਜੀ ਨਾਲ ਕਿਸ ਤਰੀਕੇ ਦਾ ਰਿਸ਼ਤਾ ਸੀਗਾ ਕਿਹਾ ਜਾਂਦਾ ਕਿ ਉਹ ਬਹੁਤ ਭਗਤੀ ਕਰਦੇ ਸਨ ਗੁਰੂ ਰਵਦਾਸ ਮਹਾਰਾਜ ਜੀ ਨੂੰ ਮੰਨਦੇ ਸਨ ਕਿਸ ਤਰੀਕੇ ਦਾ ਉਹਨਾਂ ਦਾ ਰਿਸ਼ਤਾ ਸੀ ਕੀ ਕਰਦਾ ਮੀਰਾ ਬਾਈ ਤੇ ਜਿਹੜੇ ਗੁਰਦਾਸ ਜੀ ਨੇ ਸਮਕਾਲੀ ਨੇ ਹੂੰ ਉਹਨਾਂ ਦੇ ਆਸ ਵਿੱਚ ਮੁਲਾਕਾਤ ਹੋਣੀ ਕਿਸੇ ਤਰ੍ਹਾਂ ਵੀ ਅਸੰਭਵ ਨਹੀਂ ਸੰਭਵ ਹੈ ਹੂੰ ਹੁਣ ਮੇਰਾ ਬਾਈ ਜਿਹੜੀ ਹੈਗੀ ਆ ਉਹ ਮਤਰਕੇ ਪ੍ਰਮਾਤਮਾ ਨਾਲ ਜੁੜੀ ਹੋਈ ਹੈ ਹੂੰ ਪਰ ਹੈ ਸਰਗਨ ਭਗਤੀ ਦੀ ਹੂੰ ਜਿਸ ਲਈ ਉਹ ਸਰਗਨ ਭਗਤੀ ਤੋਂ ਗੁਰੂ ਰਾਸੀ ਮਹਾਰਾਜ ਦੇ ਆਪਣਾ ਆਉਂਦੀ ਹੈ ਚੰਨਾ ਵਿੱਚ ਉਹਨਾਂ ਦੇ ਕੋਲ ਦਰਸ਼ਨ ਉਹਨਾਂ ਦੇ ਕਰਦੀ ਹੈਗੀ ਹੈ ਉਹਦੇ ਨਾਲ ਉਹਨਾਂ ਦੀ ਸਤਿ ਵੀ ਹੈਗੀ ਹੈ ਹੂੰ ਸੋ ਦੋਨੇ ਜਿਸ ਲਈ ਆਉਂਦੇ ਨੇ ਤਾ ਆ ਕੇ ਜਿਸਲੇ ਉਹ ਆਮ ਦਾ ਸਾਰਾ ਉਹ ਵਿਹਾਰ ਦੇਖਦੇ ਨੇ ਉਹਨਾਂ ਦੀ ਸਾਰੀ ਉਹ ਜਿਹੜੀ ਭਗਤੀ ਭਾਵਨਾ ਦੇਖਦੇ ਨੇ ਤਾਂ ਉਸ ਭਗਤੀ ਭਾਵਨਾ ਵਿੱਚ ਉਹਨਾਂ ਨੂੰ ਮਤਲਬ ਕਿ ਉਹ ਜਿਹੜੀ ਨਿਰਗੁਣ ਰਾਕਾ ਦੇ ਵੀ ਦਰਸ਼ਨ ਹੁੰਦੇ ਨੇ ਵੀ ਕੱਲੇ ਉਹ ਸਰਗਣ ਭਗਤੀ ਤੱਕ ਨਹੀਂ ਰਹਿ ਜਾਂਦੀ ਹਾਂਜੀ ਉਹ ਸਰਗਣ ਭਗਤੀ ਤੋਂ ਨਿਰਗੁਣ ਭਗਤੀ ਵੱਲ ਜਿਹੜੀ ਹੈਗੀ ਆ ਉਹਦੀ ਮੰਦਰ ਸ਼ੁਰੂ ਹੋ ਜਾਂਦੀ ਹੈ ਸੋ ਮੀਰਾ ਬਾਈ ਦਾ ਗੁਰੂਰਦਾਸ ਜੀ ਮਹਾਰਾਜ ਦੇ ਵਿੱਚ ਦੇ ਕੋਲ ਆਉਣਾ ਹਰ ਤਰ੍ਹਾਂ ਨਾਲ ਮਤਲਬ ਕਿ ਜਿਹੜਾ ਹੈਗਾ ਆਥੈਂਟਿਕ ਹੈਗਾ ਔਰ ਆ ਕੇ ਉਹ ਜਿਸ ਨੇ ਉਹਨਾਂ ਦੇ ਦਰਸ਼ਨ ਕਰਦੀ ਹੈ ਦਰਸ਼ਨ ਕਰਕੇ ਉਹਨਾਂ ਦਾ ਵਿਚਾਰ ਧਾਰਾ ਸੁਣਦੀ ਹੈ ਉਹ ਚਾਰ ਧਾਰਾ ਤੋਂ ਨਹੀਂ ਪ੍ਰਭਾਵਿਤ ਹੁੰਦੀ ਹੈ ਕਿ ਉਹ ਨਿਰਗੁਣ ਨਿਰਾਕਾਰ ਦੇ ਨਾਲ ਜਿਹੜੀ ਹੈਗੀ ਹੈ ਉਹ ਪਹੁੰਚ ਜਾਂਦੀ ਹੈ ਤੇ ਉਹ ਸਰਗੁਣ ਭਗਤੀ ਦੇ ਹੁੰਦਿਆਂ ਹੁੰਦਿਆਂ ਨਿਰਗੁਣ ਭਗਤੀਦਾਰ ਉਹ ਜਿਹੜੀ ਜੁੜ ਜਾਂਦੀ ਹੈ ਵੈਸੇ ਵੀ ਜਿਹੜਾ ਹੈਗਾ ਜਿਹੜੀ ਗੁਰਬਾਣੀ ਹੈ ਉਹ ਨਿਰਗੁਣ ਤੇ ਸਰਗੁਣ ਨੂੰ ਇੱਕ ਮੰਦੀ ਆ ਕੁਕ ਸਰਗਮ ਜਿਹੜਾ ਹੈਗਾ ਜਿਸ ਵਾਂ ਪਹਿਲਾਂ ਬੇਨਤੀ ਕੀਤੀ ਹੈ ਕਿ ਉਹਨਾਂ ਦੀ ਤਸਵੀਰ ਜਿਹੜੀ ਹੈਗੀ ਹੈ ਇੱਕ ਦਾਹਲੇ ਦਾ ਰਸਤਾ ਅਸਲ ਮੰਦਿਰ ਜਿਹੜੀ ਹੈਗੀ ਹੈ ਉਹ ਨਿਰਗੁਨ ਨਿਰਾਕਾਰ ਤੱਕ ਪਹੁੰਚਣ ਲਈ ਹੈ ਸੋ ਇਸ ਤਰ੍ਹਾਂ ਮਤਲਬ ਕਿ ਮੀਰਾ ਬਾਈ ਵੀ ਜਿਹੜੀ ਸੀਗੀ ਉਹ ਉੱਥੇ ਗੁਰੂ ਰਦਾਸ ਜੀ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਉਹ ਮਤਲਬ ਕਿ ਇਹ ਜੀ ਉੱਥੇ ਪਹੁੰਚੀ ਕਿ ਉਹਨਾਂ ਦੇ ਹੋ ਕੇ ਰਹੀ ਉਹਨਾਂ ਦੀ ਮਤਲਬ ਕਿ ਉਪਿਮਾ ਭਗਤੀ ਵਿੱਚ ਇਨੀ ਲੀਨ ਹੋਈ ਕਿ ਉਹ ਨਿਰਗੁਨ ਨਿਰਾਕਾਰ ਤੱਕ ਵੀ ਪਹੁੰਚ ਗਈ ਸੀਗੀ ਆਪਾਂ ਉਹਨਾਂ ਦੇ ਜੀਵਨ ਜਾਂਚ ਬਾਰੇ ਵੀ ਮੈਂ ਜਨਾਨਾ ਚਾਹੂੰਗਾ ਗੁਰੂ ਰਵਦਾਸ ਜੀ ਨੇ ਆਪਣਾ ਜੀਵਨ ਭਗਤੀ ਕੀਤੀ ਹੈ ਗੁਰਬਾਣੀ ਲਿਖੀ ਹੈ ਹੋਰ ਉਹਨਾਂ ਦਾ ਜੀਵਨ ਜਾਂਚ ਕਿਸ ਤਰੀਕੇ ਦੀ ਸੀ ਜਿਵੇਂ ਕਹਿੰਦਾ ਬੜੇ ਸ਼ਾਂਤ ਤੇ ਲੀਨ ਸੁਭਾਅ ਦੇ ਸਨ ਨਹੀਂ ਇਹ ਤਾਂ ਸਾਨੂੰ ਪਤਾ ਲੱਗਦਾ ਹੀ ਹੈ ਕਿ ਇੰਨੇ ਉਹ ਸ਼ਾਂਤ ਦੇ ਲੀਨ ਦੇਖੋ ਮੈਨੂੰ ਤਕਰੀਬਨ ਕੋਈ ਅੱਧੀ ਸਦੀ ਤੋਂ ਉੱਪਰ ਹੋ ਗਿਆ ਗੁਰੂ ਦਾਸ ਬਾਣੀ ਨੂੰ ਪੜ੍ਹਦੇ ਆ ਪੜ੍ਹਾਉਂਦੇ ਨੂੰ ਕਮਾਲ ਦੀ ਗੱਲ ਇਹ ਹੈ ਕਿ ਸਮੁੱਚੀ ਗੁਰਦਾਸ ਬਾਣੀ ਦੇ ਵਿੱਚ ਇੱਕ ਵੀ ਸ਼ਬਦ ਅਜਿਹਾ ਨਹੀਂ ਜਿਹੜਾ ਕਿਸੇ ਦਾ ਦਿਲ ਦਿਖਾਉਣ ਵਾਲਾ ਹੋਵੇ ਅਜਿਹਾ ਇੱਕੋ ਹੀ ਸ਼ਬਦ ਹੈ ਨਹੀਂ ਜਿਹਦੇ ਵਿੱਚ ਤੁਹਾਨੂੰ ਕਟੜਵਾਦ ਦੀ ਜਿਹੜੀ ਹੈਗੀ ਆ ਬਾਸ਼ਾ ਆਉਂਦੀ ਹੋਵੇ ਇੱਕੋ ਸ਼ਬਦ ਅਜਿਹਾ ਹੈ ਨਹੀਂ ਜਿਹਦੇ ਵਿੱਚ ਨਫਰਤ ਦੀ ਭਾਵਨਾ ਪੈਦਾ ਹੁੰਦੀ ਹੋਵੇ ਬਲਕਿ ਕਮਾਲ ਦੀ ਗੱਲ ਇਹ ਨਹੀਂ ਜਿਸ ਵੇਲੇ ਉਹ ਮਤਰਕੇ ਉਹਨਾਂ ਦੀ ਵਰਤਾਤਾਂ ਹੁੰਦੀ ਹੈ ਬ੍ਰਾਹਮਣਾਂ ਨਾਲ ਤੇ ਉਹ ਬਲਕਿ ਇੱਥੋਂ ਤੱਕ ਉਹਨਾਂ ਦੀ ਨਿਮਰਤਾ ਇੰਨਾ ਸ਼ਾਂਤ ਸਭਾ ਆ ਕਿ ਉਹ ਕਹਿੰਦੇ ਮੇਰੀ ਇਹਨਾਂ ਨਾਲ ਗੱਲਬਾਤ ਜਿਹੜੀ ਹੋਈ ਹੈ ਜੋ ਇਹਨਾਂ ਨਾਲ ਵਿਚਾਰਤਾਰਾ ਹੋਈ ਹੈ ਜੋ ਗੋਸ਼ਟੀ ਹੋਈ ਹੈ ਇਸ ਗੋਸ਼ਟੀ ਤੋਂ ਬਾਅਦ ਅਬ ਵਿਪਰ ਪ੍ਰਧਾਨ ਤੇ ਕਰੰਟ ਨੌਤ ਵਿਪਰ ਪ੍ਰਧਾਨ ਉਹ ਹੁੰਦੇ ਜਿਹੜੇ ਪੂਰੇ ਮਤਲਬ ਕਿ ਕਲਾਸਿਕਲ ਮਤਲਬ ਜਿਹੜੇ ਆਪਣੇ ਸੰਬੰਧ ਧਰਮ ਨਾਲ ਜੁੜੇ ਹੋਏ ਹੁੰਦੇ ਨੇ ਭਾਵ ਕਿ ਤਿਲਕਤਾਰੀ ਜਿਹੜੇ ਸਨ ਉਹ ਹੁਣ ਉਹਨਾਂ ਮਤਲਬ ਕਿ ਪੰਤਾਂ ਨੇ ਜਿਸਲ ਗੁਰੂਦਾਸ ਸਿੰਘ ਮਹਾਰਾਜ ਦੀ ਵਿਚਾਰਧਾਰਾ ਦਾ ਜਿਹੜਾ ਸੀਗਾ ਅਧਿਐਨ ਕੀਤਾ ਉਹਨਾਂ ਨਾਲ ਗੱਲਬਾਤ ਕੀਤੀ ਉਹ ਗੱਲਬਾਤ ਤੋਂ ਇੰਨੇ ਪ੍ਰਭਾਵਿਤ ਹੋਏ ਕਿ ਉਹ ਉਹਨਾਂ ਨੇ ਵੀ ਉਹਨਾਂ ਦੇ ਪੈਰਾਂ ਦੇ ਉੱਤੇ ਜਿਹੜਾ ਸੀਗਾ ਸਿਰ ਅਖ ਦਿੱਤਾ ਪਰ ਇਹ ਸਥਿਤੀ ਨੂੰ ਗੁਰੂਦਾਸ ਸਿੰਘ ਮਹਾਰਾਜ ਕਿਸ ਤਰ੍ਹਾਂ ਮਦਦ ਕਰਕੇ ਜਿਹੜੇ ਹੈਗੇ ਆ ਉਹਨੂੰ ਪਟਾਉਂਦੇ ਨੇ ਉਹ ਕਹਿੰਦੇ ਅਬ ਬੇਪਰ ਪ੍ਰਧਾਨ ਤਹਿ ਕਰ ਜਨੋਤ ਕਿਉਂ ਤੇਰੇ ਨਾਮ ਸਨ ਲਾਏ ਤੇਰੇ ਨਾਮ ਕਰਕੇ ਏ ਤੇਰੇ ਨਾਮ ਕਰਕੇ ਮੇਰੀ ਸਰਨ ਚੜਾਏ ਤੇਰੇ ਨਾਮ ਸੁਣਾਏ ਅਰਦਾਸ ਦਾਸਾ ਇਹ ਅਕਾਲ ਪੁਰਖ ਇਹ ਸਭ ਤੇਰੇ ਨਾਮ ਦੀ ਬਖਸ਼ਿਸ਼ ਹੈਗੀ ਹੈ ਮੇਰੇ 'ਚ ਕੁਝ ਨਹੀਂ ਮੈਂ ਤਾਂ ਤੇਰਾ ਦਾਸ ਹੀ ਆ ਤੇਰੇ ਨਾਮ ਸੁਣਾਏ ਅਰਦਾਸ ਦਾਸਾ ਸੋ ਇਹ ਇੱਕ ਅਜਿਹੀ ਮਤਰਕੀ ਸਥਿਤੀ ਹੈਗੀ ਹੈ ਕਿ ਗੁਰਦਾਸ ਜੀ ਮਹਾਰਾਜ ਜਿਸ ਕਿਸੇ ਨੂੰ ਮਿਲੇ ਨੇ ਭਾਵੇਂ ਉਹ ਮਤਰਕੀ ਜਿਹੜੀ ਚਾਲਾ ਬਾਈ ਰਾਣੀ ਸੀਗੀ ਭਾਵੇਂ ਕੋਈ ਹੋਰ ਮਤਰਕੀ ਮਾਪੁਰ ਸੰ ਜਿਸ ਕਿਸੇ ਨੂੰ ਮਿਲੇ ਨੇ ਕਿਤੇ ਵੀ ਉਹਨਾਂ ਨੇ ਆਪਣੇ ਆਪ ਦੇ ਵਿੱਚ ਹਮੈ ਜਿਹੜੀ ਹੈਗੀ ਆ ਉਹਦਾ ਪਕਟਾਉ ਨਹੀਂ ਕੀਤਾ ਬਲਕਿ ਉਹਨਾਂ ਦਾ ਇੱਕ ਬੜਾ ਕੀ ਪੈਰਾ ਸ਼ਬਦ ਹੈਗਾ ਜਦ ਹਮ ਹੋਤੇ ਤੇ ਤਬ ਤੂੰ ਨਹੀਂ ਹਮ ਅਬ ਤੂੰ ਹੀ ਤੇ ਮੈਂ ਨਹੀਂ ਹਮ ਵੀ ਜੇਕਰ ਮੇਰੇ ਚ ਹੰਕਾਰ ਹੈਗਾ ਹਾਂਜੀ ਤੇ ਜੇ ਅਹੰਕਾਰ ਦੀ ਕੋਈ ਮੇਰੇ ਅੰਦਰ ਚਿੰਕ ਹੈਗੀ ਆ ਤੇ ਫਿਰ ਤੂੰ ਵੀ ਮੇਰੇ ਨੇੜੇ ਆ ਸਕਦਾ ਹੈਗਾ ਤੇ ਪਰ ਜਦੋਂ ਤੂੰ ਆ ਗਿਆ ਮੇਰੇ ਨੇੜੇ ਤੇ ਮੇਰੀ ਉਹ ਹਮੈ ਖਤਮ ਹੋ ਗਈ ਆ ਮੈਂ ਇਸ ਕਰਕੇ ਤੂੰ ਮੇਰੇ ਨੇੜੇ ਆਇਆ ਕਿਉਂਕਿ ਮੇਰੇ ਚ ਹੰਕਾਰ ਨਹੀਂ ਹਮੈ ਨਹੀਂ ਇਸ ਕਰਕੇ ਹਮੈ ਦਾ ਮਤਲਬ ਕਿ ਗੁਰਾਸ ਬਾਣੀ ਦੇ ਵਿੱਚ ਥਾਂ ਥਾਂ ਦੇ ਉੱਤੇ ਜਿਹੜਾ ਹੈਗਾ ਖੰਡਨ ਕੀਤਾ ਗਿਆ ਕਿ ਤੁਸੀਂ ਹਮੈ ਛੱਡ ਕੇ ਹੀ ਜਿਹੜਾ ਹੈਗਾ ਉਹ ਹੈਗਾ ਤਾਂ ਆਪਣਾ ਜਿਸ ਲਈ ਉਹਨਾਂ ਦੇ ਕੋਈ ਹੋਰ ਬੜਾ ਪਿਆਰਾ ਸ਼ਬਦ ਹੈਗਾ ਆ ਆ ਜੋ ਤਮ ਗਿਰਮਰ ਤੋ ਹਮ ਮੋਰਾ ਜੋ ਤਮ ਚੰਦ ਤੋ ਹਮ ਪਹਿ ਹੈ ਚੋਰਾ ਤੇ ਸੱਚੀ ਪ੍ਰੀਤ ਹਮ ਤੋਂਸਿਆ ਜੋਰੀ ਤੋਂਸਿਆ ਜੋਰ ਅਵਰ ਸੰਗ ਤੋਰੀ ਸੋ ਇਸ ਕਰਕੇ ਉਹਨਾਂ ਦੀ ਨਿਮਰਤਾ ਦਾ ਇਹ ਜਿਹੜਾ ਮੈਂ ਸਮਝਦਾ ਕਿ ਸਭ ਤੋਂ ਉੱਤਮ ਇੱਕ ਜਿਹੜਾ ਹੈਗਾ ਇੱਕ ਪ੍ਰਮਾਨ ਹੈ ਤੇ ਇੱਥੋਂ ਤੱਕੋਂ ਤੱਕ ਉਹ ਕਹਿੰਦੇ ਆ ਕਮਾਲ ਦੀ ਗੱਲ ਹੈ ਕਿ ਉਹ ਪ੍ਰਮਾਤਮਾ ਨਾਲ ਉਹਨਾਂ ਦਾ ਸਮਾਂ ਦਾ ਇੰਨਾ ਪਿਆਰਾ ਹੈ ਕਿ ਉਹ ਕਹਿੰਦੇ ਹੈ ਅਕਾਲ ਪੁਰਖ ਮੈਨੂੰ ਦੱਸ ਇਹ ਦੁਨੀਆ ਜਿਹੜੀ ਹੈਗੀ ਹੈ ਜਿਹੜੀ ਆਪਾਂ ਬੇਗੰਪੁਰੇ ਦੀ ਗੱਲ ਕੀਤੀ ਹੈ ਵੀ ਵੰਡੇ ਵਿੱਚ ਪਈ ਹੋਈ ਹੈ ਪਰ ਤੇਰੇ ਮੇਰੇ ਵਿੱਚ ਕੀ ਫਰਕ ਆ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ ਕਨਕ ਕਟਕ ਜਲਤੰਗ ਜੈਸਾ ਇਨੀ ਕੀ ਗੱਲ ਹੀ ਹੈ ਨਾ ਇਹ ਸੋਨੇ ਦੀ ਮੁੰਦਰੀ ਆ ਪਰ ਇਹ ਬੇਸ ਕੀ ਆ ਸੋਨਾ ਇਹ ਕੜਾ ਇਹਦਾ ਨਾਂ ਕੜਾ ਹੈ ਪਰ ਬਣਿਆ ਕਾ ਤੋਂ ਹੈ ਸੋਨੇ ਤੋਂ ਇਹ ਵਾਲੀਆਂ ਵਾਲੀਆਂ ਨੇ ਨਾਂ ਇਹਨਾਂ ਦਾ ਵਾਲੀਆਂ ਪਰ ਬਣੇ ਕਾ ਤੋਂ ਨੇ ਬੇ ਸਾਰਿਆਂ ਦਾ ਜਿਹੜਾ ਹੈਗਾ ਜਿੰਨੇ ਗਹਣੇ ਨੇ ਉਹ ਤਾਂ ਸੋਨਾ ਹੀ ਆ ਨਾ ਸੋ ਇਸ ਕਰਕੇ ਜਿੰਨੇ ਵੀ ਇਸ ਸੰਸਾਰ ਦੇ ਵਿੱਚ ਜੀਵ ਨੇ ਉਹਦਾ ਸਾਰਾ ਬੇਸ ਤਾਂ ਤੂੰ ਹੀ ਆ ਨਾ ਤਿੱਥੋਂ ਹੀ ਆਏ ਨੇ ਹੂੰ ਇਹਨਾਂ ਕੀ ਫਰਕ ਹੈ ਜਲਤਰੰਗ ਜੈਸਾ ਵੀ ਉਹਦਾ ਨਾਮ ਜਲਤਰੰਗ ਹੈ ਤੇ ਉਹ ਹੈਗਾ ਆਪਣਾ ਉਸ ਤਰ੍ਹਾਂ ਹੀ ਫਰਕ ਹੈ ਜਿਵੇਂ ਸਮੁੰਦਰ ਦਾ ਪਰ ਇੱਕ ਗੱਲ ਸੋ ਤੇਰੇ ਮਿਰਚ ਮੈਂ ਸਮਝਦਾ ਫਰਕ ਹੈਗਾ ਹੂੰ ਫਰਕ ਕਿੰਨਾ ਹੈ ਜੋਪ ਹੈ ਹਮਨਾ ਪਾਪ ਕਰਨਤਾ ਹੂੰ ਪਹੇ ਅਨੰਤਾ ਹੂੰ ਪਤਸ ਪਾਉ ਨਾਮ ਕੈਸੇ ਹੁੰਦਾ ਮਿਲਣਾ ਪਤਾ ਪਾਉ ਨਹੀਂ ਹੂੰ ਤੇਰਾ ਨਾ ਪਤਥ ਪਾਉਣਾ ਹੂੰ ਜੇ ਅਸੀਂ ਲੋਕੀ ਮਾਰੇ ਮੋٹے ਮਤਲਬ ਕਿ ਮਾਰੇ ਕਰਮ ਨਾ ਕਰ ਸਕਦੇ ਹੋ ਇਹ ਪਲਪਲੇ ਕੇ ਕੋਈ ਅਸੀਂ ਜਿਹੜੇ ਹੈਗੇ ਆ ਆਮ ਸੰਸਾਰੀ ਲੋਕੀ ਤੈਨੂੰ ਛੱਡ ਕੇ ਹਾਂਜੀ ਬਾਕੀ ਸੰਸਾਰੀ ਕਾਰਵਾਰ ਨਾ ਕਰਦੇ ਹੁੰਦੇ ਤਾਂ ਫਿਰ ਅਸੀਂ ਪਤਤ ਪਾਉਣਾ ਹੋ ਜਾਂਦੇ ਪਰ ਅਸੀਂ ਪਤਤ ਪਾਉ ਨਹੀਂ ਪਤਵਨ ਕੇਵਲ ਤੂੰ ਆ ਸੋ ਮੈਂ ਵਰਕੇ ਇਹ ਕਹਿਣਾ ਹੁਣਾ ਕਿ ਅਸੀਂ ਪਰਮਾਤਮਾ ਵਰਗੇ ਨਹੀਂ ਹਾਂ ਪਰਮਾਤਮਾ ਦੇ ਸੇਵਕ ਤਾਂ ਹੋ ਸਕਦੇ ਆ ਪਰ ਪਰਮਾਤਮਾ ਵਰਗੇ ਨਹੀਂ ਹੋ ਸਕਦੇ ਉਹਦੇ ਵਰਗੇ ਨਹੀਂ ਬਣ ਸਕਦੇ ਹੈਗੇ ਸੋ ਗੁਰੂਦਾਸ ਜੀ ਦੀ ਮੈਂ ਸੰਭ ਤੱਕ ਨਿਮਰਤਾ ਦੀ ਸਭ ਤੋਂ ਵੱਡੀ ਜਿਹੜੀ ਹੈ ਮਿਸਾਲ ਹੈ ਕਿ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਕਿਤੇ ਵੀ ਉੱਚਾ ਨਹੀਂ ਦਿਖਾਇਆ ਤੇ ਬਲਕੇ ਇਥੋ ਹਮ ਸਰਦੀਨ ਦਿਆ ਦਾ ਤੁਮ ਸਰ ਅਬ ਪਤਿਆਰ ਕਿਆ ਕੀਤਾ ਬਤਨੀ ਤੋਰ ਮੋਰ ਮਨ ਮਾਨਾ ਹੈ ਹਾਂਜੀ ਇਸ ਤਰ੍ਹਾਂ ਦਾ ਮਤਲਬ ਹੈ ਕਿ ਉਹਨਾਂ ਦਾ ਜਿਹੜਾ ਨਿੰਮਰਤਾ ਦਾ ਸੁਭਾਅ ਹੈਗਾ ਉਹ ਆਪਣੇ ਆਪ ਨੂੰ ਹਰ ਥਾਂ ਦੇ ਉੱਤੇ ਗਰੀਬ ਤੇ ਮਾੜਾ ਕਹਿ ਕੇ ਆਪਣੇ ਆਪ ਜਿਹੜੀ ਹੈਗੀ ਆ ਉਹ ਨਿੰਮਰਤਾ ਦਾ ਜਿਆ ਪੁਖਤਾਵਾ ਕਰਦੇ ਨੇ ਇਹ ਹੰਕਾਰ ਨੂੰ ਮੇੜੇ ਨਹੀਂ ਆਉਂਦਾਂਦੇ ਹੈਗੇ। ਆਪਾਂ ਗੱਲਬਾਤ ਦੇ ਅਖੀਰ ਵਿੱਚ ਮੈਂ ਇਹ ਪੁੱਛਣਾ ਚਾਹੂੰਗਾ ਗੁਰੂ ਰਵਿਦਾਸ ਜੀ ਦਾ ਅੰਤਲਾ ਸਮਾ ਕਿਸ ਤਰੀਕੇ ਦਾ ਸੀਗਾ ਉਹ ਕਿਵੇਂ ਜੁਕ ਜੋਤ ਸਮਾਉਂਦੇ ਨੇ। ਦੇਖੋ ਅੰਤਲੇ ਸਮੇ ਬਾਰੇ ਮਤਲਬ ਜਿਹੜੇ ਸਾਡੇ ਨੂੰ ਜੋ ਕੁਝ ਮਿਲਦਾ ਹੈਗਾ ਇਹ ਕੁਝ ਬੰਦਿਆਂ ਦਾ ਇਹ ਖਿਆਲ ਹੈ ਕਿ ਉਹ ਉਹਨਾਂ ਦੇ ਚਤੌੜਗਤ ਵਿੱਚ ਉਹਨਾਂ ਦੀ ਜਿਹੜੀ ਸੀਗੀ ਹਾਂਜੀ ਉਹਨਾਂ ਨੇ ਸਵਾਸਤਿ ਆਗੇ ਪਰ ਮੈਂ ਉੱਥੇ ਪਰਸਨਲੀ ਜਾ ਕੇ ਦੇਖਿਆ ਸਾਰੀਆਂ ਉੱਥੇ ਜਿੰਨੀਆਂ ਸਮਾਧਾਂ ਨੇ ਸਾਰੇ ਇਕੱਲੀਆਂ ਦੇਖੀਆਂ ਹਰ ਸਮਾਧ ਉਤੇ ਨਾਂ ਲਿਖਿਆ ਹੋਇਆ ਪਰ ਉਥੇ ਗੁਰੂਦਾਸ ਜੀ ਮਹਾਰਾਜ ਦਾ ਕਛਿਸ ਮਾਤੇ ਨਾਮ ਲਿਖਿਆ ਹੋਇਆ ਸੋ ਗੁਰੂਦਾਸ ਜੀ ਮਹਾਰਾਜ ਜਿਹੜੇ ਹੈਗੇ ਆ ਇਹ ਆਮ ਤੌਰ ਤੇ ਆਮ ਤੱਕ ਗਿਨਿਆ ਜਾਂਦਾ ਜੋ ਹੈਗਾ 151 ਸਾਲ ਦੀ ਉਹਨਾਂ ਦੀ ਆਯੂ ਸੀਗੀ ਤੇ ਉਹ ਗੁਰੂਦਾਸ ਜੀ ਮਹਾਰਾਜ ਬਨਾਸੇ ਵਿੱਚ ਹੀ ਉਹਨਾਂ ਦਾ ਜਿਹੜਾ ਸੀਗਾ ਅਕਾਲ ਚਰਨ ਨਾਮ ਕੀਤਾ ਸੀ ਤੇ ਕਈ ਲੋਕੀ ਕਹਿੰਦੇ ਜੇ ਇਟ ਇਜ਼ ਨੋਟ ਪੋਸੀਬਲ ਕਿ ਉਹ 151 ਸਾਲ ਦੇ ਹੋਣ ਪਰ ਸਾਡੇ ਸਾਹਮਣੇ ਇੱਕ ਪ੍ਰਤੱਖ ਮਿਸਾਲ ਹੈਗੀ ਆ ਇਹ ਜਿਹੜੇ ਸਾਡਾ ਆਪਣਾ ਇੱਥੇ ਕੁਰਾਲੀ ਦੇ ਕੋਲ ਜਿਹੜੇ ਆਪਣਾ ਸੰਤ ਮਹਾਰਿ ਪੁਰਸ਼ ਨੇ ਹੁਣੇ ਹੁਣੇ ਕੁਛ ਸਾਲ ਪਹਿਲਾਂ ਹੀ ਉਹਨਾਂ ਦਾ ਦਿਹਾਂਤ ਹੋਇਆ ਉਹ 150 ਸਾਲ ਦੇ ਹੋ ਕੇ ਮਤਰਾ ਕੇ ਉਹਨਾਂ ਦੇ ਦਿਹਾਂਤ ਹੋਇਆ ਜੇ ਅੱਜ ਦੇ ਯੁੱਗ ਦੇ ਵਿੱਚ ਇੱਕ ਜਿਹੜਾ ਮਹਾਂਪੁਰਸ਼ 150 ਸਾਲ ਜੀਵਤ ਰਹਿ ਸਕਦਾ ਤੇ ਉਸ ਸਮੇਂ ਦੇ ਵਿੱਚ ਜਦੋਂ ਕਿ ਲੋਕਾਂ ਦੀ ਜੀਵਨ ਸ਼ੈਲੀ ਬੜੀ ਸਾਤਮਕ ਸੀਗੀ ਤਾਂ 151 ਸਾਲ ਦੀ ਜੀਵਨ ਪੁਕਤਨੀ ਕੋਈ ਔਖੀ ਨਹੀਂ ਬਿਲਕੁਲ ਇਹ ਆਸਾਨ ਆ ਬਿਲਕੁਲ ਪੋਸੀਬਲ ਹੈਗੀ ਹੈ ਸੋ ਗੁਰਦਾਸ ਸਿੰਘ ਮਹਾਰਾਜ ਦਾ ਅੰਤਰਾ ਸਮਝਣ ਵਾਲਾ ਸੀਗਾ 154 ਸਾਲ ਦੀ ਉਮਰ ਭੁਗਤਦਿਆਂ ਹੋਇਆ ਬਨਾਰਸ ਦੇ ਵਿੱਚ ਉਹਨਾਂ ਤੇ ਜਿਹੜਾ ਸੀਗਾ ਉਹ ਪੂਰਾ ਹੋਇਆ ਸੀ ਕੋਈ ਜਗ੍ਹਾ ਮਿਲਦੀ ਹੈ ਆਪਾਂ ਨੂੰ ਬਨਾਰਸ ਦੇ ਵਿੱਚ ਜਿੱਥੇ ਉਹਨਾਂ ਦੀ ਕੋਈ ਸਮਾਦ ਮਿਲਦੀ ਹੋਵੇ ਨਹੀਂ ਉੱਥੇ ਸ਼ੀਰ ਗੁਰਵਰਧਨਪੁਰੀ ਮਤਲਬ ਜਿਹੜਾ ਹੈਗੇ ਮੰਨਿਆ ਜਾਂਦਾ ਹੈ ਜਿਹੜਾ ਉਹਨਾਂ ਦਾ ਨਿਵਾਸ ਸਥਾਨ ਆ ਉਹ ਹੀ ਜੀ ਹਾਂਜੀ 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 ਜੀ ਬਹੁਤ ਬਹੁਤ ਧੰਨਵਾਦ ਸੋ ਆਪਾਂ ਗੱਲਬਾਤ ਕੀਤੀ ਆ ਗੁਰੂ ਰਵਦਾਸ ਜੀ ਬਾਰੇ ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ ਤੁਹਾਡੇ ਮਨਾਂ ਦੇ ਵਿੱਚ ਕੋਈ ਸਵਾਲ ਨੇ ਕੋਈ ਸੁਝਾਅ ਹੈ ਕੋਈ رائے ਤਾਂ ਜ਼ਰੂਰ ਕਮੈਂਟ ਬਾਕਸ ਵਿੱਚ ਲਿਖਿਓ ਜੀ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਜੀ ਦੇਖਦੇ ਰਹੋ ਦੁਨੀਆ